ਨੰਦਕੁਰ ਕਫਲ ਮੁਸੀ ਸੀ ਕਿ ਲੱਗਦੇ ਪ੍ਰਾਹ ਛੋਟਾ ਇਹ ਸੂਚਨਾ ਮਿਲੀ ਤੁਹਾਨੂੰ ਤੇ ਸ਼ਾਮ ਨੂੰ ਕੋਨਾ ਆਕੇ ਪਛੂ ਹੋ ਗਿਆ ਏਦਾਂ ਕਰਕੇ ਹੋਰ ਪਤਾ ਲੱਗੂਗਾ ਜਦੋਂ ਆਵਾਂਗੇ ਫੇਰੀ ਕੁਝ ਪਤਾ ਲੱਗੂ ਜੇ ਜੇਕਰ ਕੁਛ ਸਿਕਮ ਸ਼ਾਮ ਦੇ ਸਿਕਮ ਸ਼ਾਮ ਸਭ ਤੋਂ ਕੀ ਜੀ ਤੁਹਾਨੂੰ ਕਿਹਨਾਂ ਦਾ ਫੋਨ ਆਇਆ ਜੀ ਸੀਰ ਸਾਹਿਬ ਜੀ ਉਸ ਸੌਂਦਾ ਹੈ ਅਸਲ ਤੋਂ ਉਹਨੇ ਕੋਈ ਵੀ ਦਾੜੀ ਸੁਦੇ ਲਾ ਰਹੀ ਹੈ ਕਿਦੋਂ ਕਰ ਰਹੀ ਹੈ ਮੇਰੇ ਤੇ ਚਾਰ ਪੰਜ ਦਿਨ ਪਹਿਲਾਂ ਹੀ ਗੱਲ ਹੋਈ ਸੀ ਪਰ ਆਨ ਵਾਲਾ ਕਹਿੰਦੇ ਸੀ ਨਹੀਂ ਨਹੀਂ ਕੋਈ ਕਰਦਿਆਂ ਜੀ ਸਿਰਫ ਉਹ ਮੈਨੂੰ ਕਹਿਣ ਲਈ ਇਹ ਵੀ ਤਾਂ ਨਾਲ ਆਪਣੀ ਬੰਡੀਗਾ ਇਹ ਕਹਿੰਦੇ ਆ ਆਪਣੀ ਦੁਕਾਨ ਵੱਡੀ ਕਰ ਮੈਂ ਤੁਹਾਨੂੰ ਪੈਸੇ ਪਾਉਣਾ ਸਾਨੂੰ ਦਾ 파티 ਚਰੀਤ ਤੋਂ ਲਿਆ ਜਾਣਾ। ਪਰ ਸਰਸੂ ਆਏਗਾ ਸਵੇਰੇ 10 ਵਜੇ। ਉਹ ਮੇਰੇ ਜੀਜਾ ਜੀ ਸੰਨ ਉਹ ਸਿੱਕਮ ਦੇ ਆਸਾਮ ਦੇ ਵਿੱਚ ਡਿਊਟੀ ਕਰਦੇ। ਉਹ ਕਹਿ ਰਹੇ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ। ਮੈਂ ਇੱਧਰ ਆ ਜਾਣਾ। ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ। ਕੱਲ ਉਹ ਦੀਦੀ ਦਾ ਫੋਨ ਆਇਆ ਵਾ। ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇਦਾਂ ਕਰਕੇ ਹੋ ਗਿਆ। ਆਦੀ ਮੰਮੀ ਨੂੰ ਫੋਨ ਕੀਤਾ ਵਾ। ਮੰਮੀ ਨੂੰ ਅਹੀਂ ਦੋਵੇਂ ਭਰਾ ਮੈਂ ਤਾਂ ਸਣੀ ਆਪਾਂ ਗੱਡੀ ਤੇ ਆਪਾਂ ਮੰਮੀ ਦੇ ਹੱਥੀ ਪੈ ਗਏ ਵੀ ਦੂਗੇ ਕਿਦਾਂ ਦੀ ਗੱਲ ਕਹਿਣ ਦੀ ਆਡੇ ਭਾਜੀ ਯਾ ਲੋ ਫਿਰ ਅਹੀਂ ਕਨਫਰਮ ਜਦੋਂ ਭਾਜੀ ਉਹਨਾਂ ਨੂੰ ਫੋਨ ਕੀਤਾ ਸਾਰੇ ਨੂੰ ਫੋਨ ਕੀਤਾ ਫਿਰ ਅਹੀਂ ਰਾਤ ਦੀ ਗੱਲ ਦੌੜੇ ਆਏ ਅਹੀਂ ਕੱਲ ਰਾਤ ਦੇ ਸਾਰੇ ਇੱਕ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ ਪਰ ਤੁਹਾਨੂੰ ਪਤਾ ਜਿਹੜੀ ਭਨੇਵੀ ਉਹਨੂੰ ਦੱਦਲ ਪੈ ਗਈ ਉਹਦੇ ਜਾ ਕੇ ਕਮਜ਼ੋਰੀ ਵੀ ਪੀ ਘਟ ਗਿਆ ਸਾਰਾ ਉਹਨੂੰ ਰਾਤ ਤੇ ਹਸਪਤਾਲੋਂ 11 ਵਜੇ ਭਾਜੀ ਵੈਬਲ ਨੇ ਖੜਿਆ ਫਿਰ ਅਹੀਂ ਜਾ ਕੇ ਨਾਲ ਲੈ ਕੇ ਆਏ ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਲੁੰਦੀ ਆਉਂਦੀ ਹੀ ਉਹਨੂੰ ਹੀ ਉਧਰ ਬਿਮਾਰ ਪਈ ਉਧਰ ਇੱਧਰ ਉਧਰ ਇਹਨਾਂ ਦੇ ਘਰਾਂ 'ਚ ਰੱਖਿਆ ਇੱਧਰ ਅਸੀਂ ਡਰਦੇ ਲਿਆ ਉਨੀ ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਅੱਤ ਖੁਦਾ ਦਾ ਵੈਰ ਏਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਸਾਡੀ ਭੈਣ ਨੂੰ 40 ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ